ਫਿਰ ਕਹਿੰਦੇ ਇਹ ਮਨ ਜਿਹੜਾ ਇਹ ਸ਼ੈਤਾਨ ਦਾ ਘਰ ਬਣ ਜਾਂਦਾ ਹੈ। ਨਾਮ ਨਹੀਂ ਜਪਦੇ, ਸਿਮਰਨ ਨਹੀਂ ਕਰਦੇ, ਫਿਰ ਇਹਨੂੰ ਪ੍ਰੇਤ ਕਿਹਾ ਹੈ ਜੀਵ ਨੂੰ। ਕਹਿੰਦੇ ਪ੍ਰੇਤ ਬਣ ਚੁੱਕਾ ਹੈ, ਨਾਮ ਨਹੀਂ ਜਪਦਾ, ਸਿਮਰਨ ਨਹੀਂ ਕਰਦਾ, ਇਹਦੀ ਹਾਲਤ ਪ੍ਰੇਤਾਂ ਵਾਲੀ ਹੋ ਚੁੱਕੀ ਹੈ। ਪ੍ਰੇਤ ਜੀਵ ਉਦੋਂ ਬਣਦਾ ਹੈ ਜਦੋਂ ਕਾਮ ਦੇ ਵਿੱਚ, ਕ੍ਰੋਧ ਦੇ ਵਿੱਚ, ਹੰਕਾਰ ਦੇ ਵਿੱਚ, ਲੜਾਈ ਝਗੜੇ, ਘਰ ਦੇ ਵਿੱਚ ਕਲੇਸ਼, ਈਰਖਾ, ਨਿੰਦਿਆ, ਚੁਗਲੀ, ਨਸ਼ਾ, ਸ਼ਰਾਬਾਂ, ਖਰਾਬਾਂ, ਕਬਾਬਾਂ ਦੇ ਵਿੱਚ ਪੈ ਜਾਂਦਾ ਹੈ। ਜੀਵ ਜਾਤਾਂ, ਕੌਮਾਂ, ਮਜ਼ਹਬਾਂ ਦੇ ਧੜਿਆਂ ਦੇ ਵਿੱਚ ਵੰਡੇ ਜਾਂਦੇ ਆ, ਲੜਾਈ ਝਗੜੇ ਕਰਦੇ, ਕਹਿੰਦੇ ਇਹ ਪ੍ਰੇਤ ਬਣ ਗਿਆ, ਇਹਦੀ ਹਾਲਤ ਪ੍ਰੇਤਾਂ ਵਾਲੀ ਹੋ ਗਈ। ਕਹਿੰਦੇ ਇਹਨੂੰ ਮਾਨਸ ਜਾਮਾ ਦਿੱਤਾ ਹੈ ਮਹਾਰਾਜ ਕਹਿੰਦੇ, ਤੇ ਇਹਦੀ ਹਾਲਤ ਜਿਹੜੀ ਹੈ ਪਸ਼ੂਆਂ ਵਾਲੀ ਹੋ ਗਈ, ਉਹ ਵੀ ਲੜੀ ਜਾਂਦੀ ਆਪਸ ਦੇ ਵਿੱਚ, ਖਾ ਲਿਆ, ਪੀ ਲਿਆ, ਸੌਂ ਲਿਆ, ਲੜ ਲਿਆ, ਝਗੜ ਲਿਆ। ਤੇ ਜੇਕਰ ਕਹਿੰਦੇ ਇਹਨੂੰ ਮਾਨਸ ਜਾਮਾ ਦਿੱਤਾ, ਇਹਦੀ ਹਾਲਤ ਵੀ ਉਹੀ ਹੋ ਗਈ ਆ। ਕਰਤੂਤ ਪਸ਼ੂ ਕੀ ਮਾਨਸ ਜਾਤ, ਮਾਨਸ ਜਾਮਾ ਮਿਲਿਆ ਹੈ, ਕਹਿੰਦਾ ਮੈਂ ਪਸ਼ੂ ਦਾ ਪਸ਼ੂ ਹੀ ਰਹਿਣਾ। ਗੁਰੂ ਸਾਹਿਬ ਕਹਿੰਦੇ ਆ ਕਿ ਤੂੰ ਬੰਦਗੀ ਕਰ, ਸਿਮਰਨ ਕਰ, ਨਾਮ ਜਪ, ਗਿਆਨ ਲੈ ਗੁਰੂ ਤੋਂ। ਕਹਿੰਦਾ ਨਹੀਂ, ਮੈਂ ਨਹੀਂ ਬਣ ਸਕਦਾ, ਮੈਂ ਨਹੀਂ ਨਾਮ ਜਪ ਸਕਦਾ, ਮੈਂ ਨਹੀਂ ਸੰਗਤ ਦੇ ਵਿੱਚ ਆ ਸਕਦਾ, ਮੈਂ ਨਹੀਂ ਸਿਮਰਨ ਕਰ ਸਕਦਾ, ਮੇਰੇ ਕੋਲ ਸਮਾਂ ਨਹੀਂ। ਕਰਤੂਤਾਂ ਕਹਿੰਦੇ ਇਹਦੀਆਂ ਪਸ਼ੂਆਂ ਵਾਲੀਆਂ ਹੋ ਗਈਆਂ, ਇਹ ਪਸ਼ੂ ਦਾ ਪਸ਼ੂ ਹੀ ਰਹਿਣਾ ਚਾਹੁੰਦਾ ਹੈ। ਇਹਨੂੰ ਉਹਨਾਂ ਜੂਨਾਂ ਦੇ ਵਿੱਚੋਂ ਕੱਢਿਆ ਹੈ, ਪਰ ਫਿਰ ਇਹ ਉਧਰ ਭੱਜਦਾ ਹੈ ਤੇ ਫਿਰ ਅੰਤ ਸਮੇਂ ਪਛਤਾਉਂਦਾ ਹੈ। ਅੰਤ ਸਮੇਂ ਫਿਰ ਜਿਹੜਾ ਹੈ ਜਮ ਆ ਕੇ ਫਾਹੀ ਇਹਦੇ ਗਲ ਦੇ ਵਿੱਚ ਪਾਉਂਦੇ ਨੇ। ਇਹ ਜਿਹੜਾ ਰਾਜ ਰੂਪ ਧਨ ਹੈ ਤੇ ਉੱਚੀ ਕੁਲ ਦਾ ਮਾਣ ਹੈ, ਸਭ ਇੱਕ ਛਲ ਰੂਪ ਹੈ। ਜੀਵ ਛਲ ਕਰਕੇ ਦੂਜਿਆਂ ਦੇ ਦੂਸ਼ਣ ਲਾ ਲਾ ਕੇ ਕਈ ਢੰਗਾਂ ਦੇ ਨਾਲ ਮਾਇਆ ਜੋੜਦੇ ਆ, ਪਰ ਪ੍ਰਭੂ ਦੇ ਨਾਮ ਤੋਂ ਬਿਨਾਂ ਕੋਈ ਵੀ ਚੀਜ਼ ਇੱਥੋਂ ਨਾਲ ਨਹੀਂ ਜਾਂਦੀ। ਪਰਮੇਸ਼ਰ ਦੇ ਨਾਮ ਤੋਂ ਬਿਨਾਂ, ਸਿਮਰਨ ਤੋਂ ਬਿਨਾਂ ਕੋਈ ਵੀ ਆਪਾਂ ਦੇਖਦੇ ਹਾਂ ਵਸਤੂ ਨਾਲ ਨਹੀਂ ਜਾਂਦੀ। ਇੱਕ ਸੂਈ ਤੱਕ ਵੀ ਆਪਾਂ ਨਾਲ ਨਹੀਂ ਲੈ ਕੇ ਜਾ ਸਕਦੇ। ਇਥੋਂ ਤੱਕ ਕਿ ਸਰੀਰ ਵੀ ਇੱਥੇ ਛੱਡਣਾ ਪੈਂਦਾ ਹੈ। ਇਹ ਸਰੀਰ ਲੈ ਕੇ ਆਏ ਆ ਪਰ ਨਾਲ ਨਹੀਂ ਜਾਂਦਾ, ਕੋਈ ਇਹਨੂੰ ਦੱਬ ਦਿੰਦਾ ਹੈ, ਕੋਈ ਇਹਨੂੰ ਸਾੜ ਦਿੰਦਾ ਹੈ, ਇਹ ਸਰੀਰ ਵੀ ਇੱਥੇ ਰਹਿ ਜਾਂਦਾ ਹੈ। ਆਏ ਜ਼ਰੂਰ ਲੈ ਕੇ ਆ ਪਰ ਇਹ ਨਾਲ ਨਹੀਂ ਜਾਣਾ, ਇੱਕ ਸੂਈ ਤੱਕ ਵੀ ਲੈ ਕੇ ਨਹੀਂ ਜਾ ਸਕਦੇ। ਕਹਿੰਦੇ ਇਹ ਛਲ ਦੇ ਕਾਰਨ ਇੱਥੇ ਹੀ ਜਿਹੜਾ ਹੈ ਇਸ ਸੰਸਾਰ ਦੇ ਵਿੱਚ ਬੱਝਾ ਰਹਿੰਦਾ ਹੈ, ਫਸਿਆ ਰਹਿੰਦਾ ਹੈ ਝਮੇਲਿਆਂ ਦੇ ਵਿੱਚ। ਤੁੰਮਾ ਵੇਖਣ ਨੂੰ ਮੈਨੂੰ ਸੋਹਣਾ ਦਿਸਿਆ ਹੈ, ਕੀ ਇਹ ਉਕਾਈ ਲੱਗ ਗਈ ਹੈ?
ਇਸ ਦਾ ਤਾਂ ਅੱਧੀ ਕੌਡੀ ਵੀ ਮੁੱਲ ਨਹੀਂ ਮਿਲਦਾ। ਇਹੀ ਹਾਲ ਮਾਇਆ ਦਾ ਹੈ। ਜੀਵ ਦੇ ਭਾਅ ਦੀ ਤਾਂ ਇਹ ਕੌਡੀ ਮੁੱਲ ਦੀ ਨਹੀਂ ਹੁੰਦੀ, ਕਿਉਂਕਿ ਇੱਥੋਂ ਤੁਰਨ ਵੇਲੇ ਇਹ ਮਾਇਆ ਜੀਵ ਦੇ ਨਾਲ ਨਹੀਂ ਜਾਂਦੀ। ਇਹ ਮਾਇਆ ਇੱਥੇ ਹੀ ਰਹਿ ਜਾਂਦੀ ਹੈ, ਜੀਵ ਨਾਲ ਨਹੀਂ ਲੈ ਕੇ ਜਾਂਦਾ। ਪੇਖੰਦੜੋ ਕੀ ਭੁੱਲ ਤੁਮਾ ਦਿਸਨ ਸੋਹਣਾ, ਅੱਡ ਨਾ ਲਹੰਦੜੋ ਮੁੱਲ, ਨਾਨਕ ਸਾਥ ਨਾ ਜੁਲਹੀ ਮਾਇਆ। ਇਹ ਮਾਇਆ ਜੀਵ ਦੇ ਨਾਲ ਨਹੀਂ ਜਾਂਦੀ। ਚੱਲਦਿਆਂ ਨਾਲ ਨਾ ਚੱਲੈ ਸੋ ਕਿਉ ਸੰਝੀਐ। ਇਹ ਨਾਲ ਨਹੀਂ ਜਾਣੀ, ਪਰ ਫਿਰ ਵੀ ਕਹਿੰਦਾ ਏ ਇੱਕ ਪਲਾਟ ਹੋਰ ਲੈ ਲਈਏ, ਇੱਕ ਕੋਠੀ ਹੋਰ ਬਣਾ ਲਈਏ, ਪੰਜ ਕਿੱਲੇ ਹੋਰ ਖਰੀਦ ਲਈਏ ਰੋਡ ਤੇ। ਪਤਾ ਹੈ ਨਾਲ ਨਹੀਂ ਜਾਣੀ, ਪਰ ਇਕੱਠੀ ਕਰਨ ਦੇ ਵਿੱਚ ਲੱਗਾ ਹੋਇਆ ਹੈ। ਅੰਤ ਸਮੇਂ ਤੱਕ ਜੀਵ ਭੱਜਦਾ ਹੈ, ਦੌੜਦਾ ਹੈ, ਹੋਰ ਬਣਾ ਲਈਏ, ਹੋਰ ਬਣਾ ਲਈਏ। ਕਿਆ ਗੱਭਰੂ ਕਿਆ ਬਿਰਧ ਹੈ, ਕੋਈ ਗੱਭਰੂ ਆ ਭਾਵੇਂ ਕੋਈ ਬਜ਼ੁਰਗ ਆ, ਉਹਦੀਆਂ ਤ੍ਰਿਸ਼ਨਾ ਹੀ ਨਹੀਂ ਖਤਮ ਹੁੰਦੀਆਂ, ਭੁੱਖਾਂ ਹੀ ਨਹੀਂ ਖਤਮ ਹੁੰਦੀਆਂ। ਹੋਰ ਬਣਾ ਲਾ, ਹੋਰ ਆ ਜਾਵੇ, ਹੋਰ ਇਕੱਠਾ ਕਰ ਲਈਏ। ਇਸ ਕਰਕੇ ਮਹਾਰਾਜ ਕਹਿੰਦੇ ਆ ਕਿ ਇਹ ਸਾਥ ਨਹੀਂ ਜਾਣਾ, ਚੱਲਦਿਆਂ ਨਾਲ ਨਾ ਇਹ ਜਿਹੜਾ ਜੀਵ ਜਾਂਦਾ ਹੈ ਉਹ ਨਾਲ ਤਾਂ ਜਾਂਦੀ ਨਹੀਂ ਕੋਈ ਚੀਜ਼, ਇੱਥੇ ਰਹਿ ਜਾਂਦੀ। ਕਿਉਂ ਉਹਨੂੰ ਇਕੱਠਾ ਕਰਨ ਦੇ ਵਿੱਚ ਦਿਨ ਰਾਤ ਭੱਜ ਰਿਹਾ ਹੈ? ਹਾਂ, ਕੰਮਕਾਰ ਕਰੋ, ਜੋ ਵੀ ਆਪਾਂ ਕਰਮ ਕਿਰਤ ਮਹਾਰਾਜ ਨੇ ਸਾਨੂੰ ਬਖਸ਼ਿਸ਼ ਆ, ਕਿਰਤ ਕਰਨੀ ਹੈ, ਪਰ ਪਰਮੇਸ਼ਰ ਦਾ ਨਾਲ ਨਾਲ ਨਾਮ ਵੀ ਜਪਣਾ ਹੈ, ਸਿਮਰਨ ਕਰਨਾ ਹੈ, ਉਹਨੂੰ ਚੇਤੇ ਕਰਨਾ ਹੈ, ਉਹਨੂੰ ਯਾਦ ਕਰਨਾ ਹੈ। ਉਹ ਸਵਾਸ ਦੇ ਕੇ ਸਾਨੂੰ ਪਾਲ ਰਿਹਾ ਹੈ, ਸਾਨੂੰ ਜਿੰਦਾ ਰੱਖ ਰਿਹਾ ਹੈ। ਜਿਸ ਤਰ੍ਹਾਂ ਮਾਂ ਆਪਣੇ ਬੱਚੇ ਨੂੰ ਰੋਟੀ ਦੀਆਂ ਬੁਰਕਾਂ ਬੁਰਕੀਆਂ ਖਵਾਉਂਦੀ ਹੈ, ਉਸੇ ਤਰ੍ਹਾਂ ਉਹ ਮਾਲਕ ਨਿਰੰਕਾਰ ਸਾਡੇ ਮੁਖ ਦੇ ਵਿੱਚ ਸਵਾਸਾਂ ਰੂਪੀ ਗਰਾਈਆਂ ਪਾ ਕੇ ਸਾਨੂੰ ਜਿੰਦਾ ਰੱਖ ਰਿਹਾ ਹੈ।